ਹੁਣ ਦੇਖੋ, ਦੋਨਾਂ ਗੱਲਾਂ ਵਿੱਚ ਡਿਫਰੈਂਸ ਬਹੁਤ ਹੈ। ਇਹ ਜਿਹੜਾ ਹੁਣ ਖਡੂਰ ਸਾਹਿਬ ਤੋਂ ਚੋਣ ਸਿਰਫ ਇਸ ਕਰਕੇ ਚੋਣ ਲੜਨੀ ਵੀ ਇਹ ਜੇਲ੍ਹ ਤੋਂ ਬਾਹਰ ਆ ਜੇ, ਇਹਦੇ 'ਚ ਹੁਣ ਪੋਲਿਟਿਕਸ ਦੱਸਣ ਵੀ ਮੈਂ ਖਾਲਿਸਤਾਨ ਦੀ ਪੋਲਿਟਿਕਸ ਤੇ ਲੜ ਰਿਹਾ ਚੋਣ, ਜਾਂ ਸਿੱਖਾਂ ਦੇ ਕੋਈ ਵੱਧ ਅਧਿਕਾਰਾਂ ਤੇ ਲੜ ਰਿਹਾ, ਜਾਂ ਕਿਸ ਕਿਸਮ ਦੀ ਹੈ, ਜਾਂ ਸਿੱਖਾਂ ਨਾਲ ਬੇਇਨਸਾਫੀ ਹੋਈ ਹੈ ਉਹਦਾ ਬਦਲਾ ਲੈਣ ਲਈ ਜਾਂ ਉਹਦਾ ਇਨਸਾਫ ਲੈਣ ਲਈ, ਕੋਈ ਗੱਲ ਤਾਂ ਹੋਵੇ ਜਿਹਦੇ ਲਈ ਇਹ ਕਰ ਰਿਹਾ ਹੋਵੇ। ਆਹ ਜਿਹੜਾ ਹੁਣ ਸੰਗਰੂਰ ਦਾ ਜਿੱਤਣਾ, ਇਹ ਇੱਕ ਸਰਕਮਸਟੈਂਸਸ ਕਰਕੇ ਹੋ ਗਿਆ, ਹਾਲਾਤਾਂ ਕਰਕੇ ਹੋ ਗਿਆ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਸੀਗੀ ਇਹ ਤੋਂ, ਭਗਵੰਤ ਮਾਨ ਤੋਂ ਵੀ ਆਊਗਾ ਵਾਪਸ, ਸੀਐਮ ਬਣ ਕੇ ਆਊ, ਪਤਾ ਨਹੀਂ ਕੀ ਕਰ ਦੂ। ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਦੋ ਚਾਰ ਮਹੀਨਿਆਂ ਛੇਆਂ 'ਚ ਵੀ ਇਹ ਤਾਂ ਕੁਝ ਨਹੀਂ ਕਰ ਸਕਦਾ ਜਾਂ ਕਰ ਨਹੀਂ ਰਿਹਾ। ਇਹ ਬਿਲਕੁਲ ਕਲੀਅਰ ਹੈ ਵੀ ਉਸ ਨੇ ਓਡਾ ਵੱਡਾ ਕੋਈ ਗੁਨਾਹ ਨਹੀਂ ਕੀਤਾ ਜਿੰਨੀ ਉਹਨੂੰ ਸਜ਼ਾ ਦਿੱਤੀ ਐਨ ਐਸ ਏ ਦੀ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਵੀ ਉਹਨੂੰ ਗਲਤ ਸਜ਼ਾ ਦਿੱਤੀ ਹੈ। ਮੈਂ ਜਾਤੀ ਤੌਰ ਤੇ ਵੀ ਤੇ ਬਹੁਤੇ ਲੋਕ ਇਸ ਦੇ ਖਿਲਾਫ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ nirpakh post ਤੇ। ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਐਨ ਐਸ ਏ ਲੱਗਿਆ ਹੋਇਆ। ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਕੀ ਇਸ ਨਾਲ ਉਹਨਾਂ ਨੂੰ ਜਿੱਤਣ ਤੋਂ ਬਾਅਦ ਕੋਈ ਰਿਲੈਕਸੇਸ਼ਨ ਮਿਲੇਗੀ, ਉਹ ਜੇਲ੍ਹ ਤੋਂ ਬਾਹਰ ਆਉਣਗੇ। ਸਵਾਲ ਇਹ ਵੀ ਹੋ ਰਿਹਾ ਕਿ ਜੇਲ੍ਹ ਤੋਂ ਬਾਹਰ ਆ ਕੇ ਉਹ ਕਿਸ ਤਰ੍ਹਾਂ ਦੀ ਸਿਆਸਤ ਕਰਨਗੇ। ਬਹੁਤ ਸਾਰੇ ਲੋਕ ਉਹਨਾਂ ਤੋਂ ਪੰਥਕ ਸਿਆਸਤ ਦੀ ਉਮੀਦ ਕਰਦੇ ਨੇ, ਇਸੇ ਕਰਕੇ ਇਹ ਹਲਕੇ ਦੇ ਵਿੱਚ ਉਹ ਚਰਚਾ ਦੇ ਵਿੱਚ ਵੀ ਨੇ। ਬਹੁਤ ਸਾਰੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਵੀ ਆ ਰਹੇ ਨੇ। ਬਹੁਤ ਸਾਰੇ ਲੋਕ ਇਸ ਮਸਲੇ ਤੇ ਸਵਾਲ ਵੀ ਉਠਾ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਮਾਇਨੇ ਕੀ ਨੇ। ਸਾਰੇ ਮਸਲੇ ਤੇ ਚਰਚਾ ਕਰਾਂਗੇ। ਇਸ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਹੀ ਕਈ ਸਿਆਸਤਦਾਨ ਚੋਣਾਂ ਲੜ ਚੁੱਕੇ ਨੇ। ਸਭ ਤੋਂ ਪ੍ਰਮੁੱਖ ਨਾਮ ਸਿਮਰਨਜੀਤ ਸਿੰਘ ਮਾਨ ਹਰਾਂ ਦਾ, ਜਿਨ੍ਹਾਂ ਦੀ ਪਾਰਟੀ ਨੇ ਉੱਨੀ ਸੌ ਉਨਾਨਵੇਂ ਦੇ ਵਿੱਚ ਚੋਣਾਂ ਦੇ ਵਿੱਚ ਇੱਕ ਪਾਸੜ ਜਿੱਤ ਹਾਸਲ ਕੀਤੀ, ਉਹ ਵੀ ਲੋਕ ਸਭਾ ਦੀਆਂ ਚੋਣਾਂ ਸਨ। ਉਸ ਦੇ ਨਾਲ ਕੀ ਇਹ ਚੋਣ ਵੀ ਰਿਲੇਟ ਕਰਦੀ ਹੈ ਜਾਂ ਅੰਮ੍ਰਿਤਪਾਲ ਸਿੰਘ ਹਰਾਂ ਦਾ ਜੇਲ੍ਹ ਦੇ ਅੰਦਰੋਂ ਲੜਨਾ ਨਾਲ ਸੰਬੰਧ ਰੱਖਦਾ ਹੈ ਕਿ ਹਾਂ ਦੂਰ ਦੂਰ ਦਾ ਫਰਕ ਹੈ? ਸਾਰੀਆਂ ਚੀਜ਼ਾਂ ਦੇ ਬਾਰੇ ਗੱਲਬਾਤ ਕਰਾਂਗੇ, ਸਾਰੀ ਚਰਚਾ ਕਰਾਂਗੇ, ਕੀ ਮਾਇਨੇ ਨੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਜਸਪਾਲ ਸਿੰਘ ਸਿੱਧੂ, ਸੀਨੀਅਰ ਪੱਤਰਕਾਰ ਸ਼ਾਮਲ ਰਹਿਣਗੇ। ਸਰ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਜਿਸ ਤਰ੍ਹਾਂ ਮੈਂ ਜ਼ਿਕਰ ਕਰਕੇ ਹਟਿਆ ਜੀ, ਅੰਮ੍ਰਿਤਪਾਲ ਸਿੰਘ ਹਰਾਂ ਦਾ ਇਹ ਫੈਸਲਾ ਜਿਹੜਾ ਜੇਲ੍ਹ ਦੇ ਵਿੱਚੋਂ ਚੋਣ ਲੜਨਾ, ਪਹਿਲਾਂ ਤਾਂ ਇੱਥੇ ਗੱਲ ਚੱਲਦੀ ਰਹੀ ਕਿ ਨਹੀਂ ਲੜਨਗੇ, ਪਰਿਵਾਰ ਵੱਲੋਂ ਵੀ ਆਉਂਦਾ ਰਿਹਾ, ਬਾਅਦ 'ਚ ਚਲੋ ਫਾਈਨਲ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਲੜਨਗੇ ਇਲੈਕਸ਼ਨ।
ਹੁਣ ਦੇਖੋ, ਦੋਨਾਂ ਗੱਲਾਂ ਵਿੱਚ ਡਿਫਰੈਂਸ ਬਹੁਤ ਹੈ। ਇਹ ਜਿਹੜਾ ਹੁਣ ਖਡੂਰ ਸਾਹਿਬ ਤੋਂ ਚੋਣ ਸਿਰਫ ਇਸ ਕਰਕੇ ਚੋਣ ਲੜਨੀ ਵੀ ਇਹ ਜੇਲ੍ਹ ਤੋਂ ਬਾਹਰ ਆ ਜੇ, ਤਾਂ ਇਹ ਬੜੀ ਬਹੁਤੀ ਹਾਸੋਹੀਣੀ ਗੱਲ ਲੱਗਦੀ ਹੈ, ਕਿਉਂਕਿ ਜੇਲ੍ਹ ਤੋਂ ਚੋਣ ਲੜਨ ਦਾ ਮਤਲਬ ਹੁੰਦਾ ਤੁਹਾਡੇ ਕੋਲੇ ਕੋਈ ਪੋਲਿਟਿਕਸ ਹੈ, ਉਹ ਪੋਲਿਟਿਕਸ ਲਈ ਤੁਸੀਂ ਚੋਣ ਲੜਨੇ ਹੋ। ਇਹਦੇ 'ਚ ਹੁਣ ਪੋਲਿਟਿਕਸ ਦੱਸਣ ਵੀ ਮੈਂ ਖਾਲਿਸਤਾਨ ਦੀ ਪੋਲਿਟਿਕਸ ਤੇ ਲੜ ਰਿਹਾ ਚੋਣ, ਜਾਂ ਸਿੱਖਾਂ ਦੇ ਕੋਈ ਵੱਧ ਅਧਿਕਾਰਾਂ ਤੇ ਲੜ ਰਿਹਾ, ਜਾਂ ਕਿਸ ਕਿਸਮ ਦੀ ਹੈ, ਜਾਂ ਸਿੱਖਾਂ ਨਾਲ ਬੇਇਨਸਾਫੀ ਹੋਈ ਹੈ ਉਹਦਾ ਬਦਲਾ ਲੈਣ ਲਈ ਜਾਂ ਉਹਦਾ ਇਨਸਾਫ ਲੈਣ ਲਈ, ਕੋਈ ਗੱਲ ਤਾਂ ਹੋਵੇ ਜਿਹਦੇ ਲਈ ਇਹ ਕਰ ਰਿਹਾ ਹੋਵੇ।
ਜੋ ਜੇਲ੍ਹ ਚੋਂ ਬਾਹਰ ਆ ਕੇ, ਕਿਉਂਕਿ ਚੋਣ ਹੈ ਜਿਹੜੀ ਇਹ ਸਾਰੇ ਦੇਸ਼ ਦੇ ਵਿੱਚ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਮਹੱਤਤਾ ਵਾਲੀ ਚੋਣ ਹੈ। ਮਹੱਤਤਾ ਵਾਲੀ ਚੋਣ ਇਸ ਕਰਕੇ ਹੈ ਵੀ ਹੁਣ ਐਸ ਕਗਾਰ 'ਤੇ ਖੜ੍ਹਾ ਮੁਲਕ ਵੀ ਜਾਂ ਤਾਂ ਇੱਥੇ ਡੈਮੋਕ੍ਰੇਸੀ ਬਚ ਜਾਏਗੀ, ਸੰਵਿਧਾਨ ਬਚ ਜਾਏਗਾ, ਜਾਂ ਫਿਰ ਇੱਥੇ ਸੰਵਿਧਾਨ ਵੀ ਬਦਲਿਆ ਜਾਵੇਗਾ ਅਤੇ ਇੱਥੇ ਡਿਕਟੇਟਰਸ਼ਿਪ ਹੋਣ ਦੇ ਚਾਂਸ ਵੀ ਹੈ ਜੇ ਹਿੰਦੂਤਵਾ ਪੋਲੀਟਿਕਸ ਆ ਜਾਂਦੀ ਹੈ। ਇਹੋ ਜਿਹੇ ਸਿਚੁਏਸ਼ਨ ਦੇ ਵਿੱਚ ਜਦੋਂ ਇੱਕ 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 ਜਿਹੜੀ ਐਮ ਪੀ ਹੈ ਉਹ ਕਾਊਂਟ ਕਰਦਾ ਹੋਵੇ ਬਦਲਣ ਬਦ ਦੇਸ਼ ਦੀ ਇੱਕ ਜਿਹੜੀ ਕਿਸਮਤ ਦੀ ਬਦਲ ਬਦਲਣ ਦੇ ਵਿੱਚ, ਫਿਰ ਜਦੋਂ ਇਸ ਕਿਸਮ ਦੀ ਕਹਿਣਾ ਵੀ ਜੇਲ੍ਹ ਚੋਂ ਬਾਹਰ ਆਉਣ ਦਾ ਬੜੀ ਹਲਕੀ ਗੱਲ ਬਣ ਜਾਂਦੀ ਹੈ।
ਹੋ ਸਕਦਾ ਜੀ ਕੋਈ ਸਿਆਸਤ ਦੇ ਆਪਣੇ ਏਜੰਡੇ ਦੇ ਤੌਰ ਤੇ ਇਹ ਫੈਸਲਾ ਲਿਆ ਗਿਆ ਹੋਵੇ ਕਿ ਜਿਹੜੇ ਏਜੰਡੇ ਤੇ ਉਹ ਕੰਮ ਕਰ ਰਹੇ ਸੀ ਜਾਂ ਖੜੇ ਸੀ ਜਾਂ ਜਿਸ ਦੀ ਗੱਲ ਕਰਦੇ ਸੀ।
ਵੇਖੋ, ਮੈਂ ਰਾਜਦੇਵ ਦੀ ਇੰਟਰਵਿਊ ਸੁਣੀ ਹੈ। ਰਾਜਦੇਵ ਸਿੰਘ ਜਿਹੜਾ ਵਕੀਲ ਹੈ, ਪਹਿਲਾਂ ਐਮ ਪੀ ਵੀ ਰਿਹਾ, ਐਕਸ ਐਮ ਪੀ ਹੈ। ਰਾਜਦੇਵ ਦੀ ਇੰਟਰਵਿਊ 'ਚ ਉਹ ਕਹਿਣ ਲੱਗਾ ਜੀ ਅਸੀਂ ਰਣਨੀਤੀ ਦੇ ਤੌਰ 'ਤੇ, ਟੈਕਟਿਕਸ ਦੇ ਤੌਰ 'ਤੇ ਇਲੈਕਸ਼ਨ ਲੜ ਰਹੇ ਹਾਂ। ਉਹ ਕਲੀਅਰ ਕਰੇ ਵੀ ਇਹ ਗਰਮ ਪੋਲੀਟਿਕਸ ਕਰਨੀ ਹੈ ਇਹਨੇ ਸਿੱਖਾਂ ਦੀ, ਗਰਮ ਧਿਰ ਦੀ ਪੋਲੀਟਿਕਸ 'ਤੇ ਖੜ੍ਹਾ ਜਾਂ ਖਾਲਿਸਤਾਨ ਦੀ ਪੋਲੀਟਿਕਸ 'ਤੇ ਖੜ੍ਹਾ, ਕਿੱਥੇ ਖੜ੍ਹਾ ਉਹ ਗੱਲ ਦੱਸਣੀ ਚਾਹੀਦੀ ਹੈ। ਹੁਣ ਟੈਕਟਿਕਸ ਦੇ ਲੈਵਲ 'ਤੇ ਲੜ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਵੀ ਜੇਲ੍ਹ ਚੋਂ ਬਾਹਰ ਆਉਣ ਦੇ ਲਈ ਇਕੱਲੇ ਲਈ ਲੜਨਾ ਠੀਕ ਨਹੀਂ ਹੁੰਦਾ, ਕਿਉਂਕਿ ਸਿੱਖ ਸਿੱਖਾਂ ਨੇ ਕਾਫੀ ਜ਼ਿਆਦਾ ਮਾਰ ਖਾਧੀ ਹੈ ਚੁਰਾਸੀ ਚੁਰਾਸੀ ਤੋਂ ਲੈ ਕੇ ਸਾਰਾ ਕੁਛ ਉਹਨਾਂ 'ਤੇ ਬੜਾ ਕੁਛ ਹੋਇਆ। ਉਹ ਸਾਰੇ ਸਿੱਖ ਸਿੱਖ ਕਮਿਊਨਿਟੀ ਦਾ ਸਾਰਾ ਕੁਛ ਬਦਲ ਗਿਆ, ਬੰਦੇ ਇੱਥੋਂ ਮੁਲਕ ਛੱਡ ਛੱਡ ਕੇ ਤੁਰੇ ਜਾਂਦੇ ਉਸ ਪੋਲੀਟਿਕਸ ਦੇ ਗਲਤ ਹੋਣ ਕਰਕੇ। ਜਿਹੜੀ ਜਿਹੜੀ ਖਾਸ ਕਰਕੇ ਅਕਾਲੀ ਦਲ ਦੀ ਪੋਲੀਟਿਕਸ ਆਈ, ਉਹਦੇ ਵਿੱਚ ਉਹਨਾਂ ਨੇ ਬੀਜੇਪੀ ਵਾਲੀ ਪੋਲੀਟਿਕਸ ਜਾਂ ਦੇਸ਼ ਦੀ ਏਕਤਾ ਅਖੰਡਤਾ ਵਾਲੀ ਜਾਂ ਨੈਸ਼ਨਲਿਸਟ ਪੋਲੀਟਿਕਸ ਜਿਹਨੂੰ ਅਸੀਂ ਰਾਸ਼ਟਰਵਾਦੀ ਕਰਦੇ ਕਹਿੰਦੇ ਹਾਂ, ਉਹ ਲੈ ਆਂਦੀ। ਉਹਦੇ ਨਾਲ ਇੱਥੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ ਪੰਜਾਬ ਦੇ ਵਿੱਚ ਅਤੇ ਕਈ ਬੰਦੇ ਐਂ ਸਮਝਣ ਲੱਗ ਗਏ ਵੀ ਅਸੀਂ ਬੜੇ ਬੇਗਾਨੇ ਜਿਹੇ ਹੁੰਦੇ ਹਾਂ ਪੰਜਾਬ ਦੇ ਵਿੱਚ ਹੀ, ਆਪਣੇ 'ਚ ਹੀ, ਆਪਣੇ ਪੰਜਾਬ 'ਚ ਸਿੱਖ ਦੇ ਲੋਕ, ਸਿੱਖ ਬਹੁਤੇ ਖਾਸ ਕਰਕੇ ਨੌਜਵਾਨ ਪੀੜ੍ਹੀ ਉਹ ਬਾਹਰ ਨੂੰ ਭੱਜਣ ਲੱਗ ਗਈ। ਇਸ ਕਰਕੇ ਇਹਦੇ ਬਹੁਤ ਜ਼ਿਆਦਾ ਵੱਡੇ ਵੱਡੇ ਅਸਰ ਪਏ ਆ ਅਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਕਿਉਂ ਨਹੀਂ ਹੁਣ ਯਾਦ ਕਰਦਾ ਵੀ ਇਸ ਜਦੋਂ ਆਇਆ ਸੀ ਇਹ ਬੜਾ ਜ਼ੋਰ ਸ਼ੋਰ ਨਾਲ ਇਸ ਕਿਸਮ ਸੀਨ 'ਤੇ ਆਇਆ ਪੰਜਾਬ ਦੇ, ਸ਼ਾਇਦ ਇੱਕੀ 'ਚ ਆਇਆ ਇਹ ਅਤੇ ਸੀਨ 'ਤੇ ਆਇਆ ਅਤੇ ਆਉਣ ਸਾਰ ਇਹਨੇ ਇਹਨੇ ਜਿੱਥੇ ਗਿਆ, ਜਿਵੇਂ ਹੁਣ ਜੀਰਾ ਫੈਕਟਰੀ ਬੰਦ ਹੋਣ ਦੀ ਐਜੀਟੇਸ਼ਨ ਚੱਲ ਰਹੀ ਸੀ ਛੇ ਸੱਤ ਮਹੀਨਿਆਂ ਦੀ, ਉੱਥੇ ਗਿਆ, ਉੱਥੇ ਜਾ ਕੇ ਕਹਿਣ ਲੱਗਿਆ ਬਈ ਤੁਸੀਂ ਜੇ ਐਂ ਬੈਠੇ ਰਹੋਗੇ, ਕੁਛ ਕਰੋ ਤਾਂ ਸਹੀ, ਕਿੰਨਾ ਕੁ ਚਿਰ ਹੋਰ ਬੈਠੇ ਰਹੋਗੇ, ਜੇ ਦੋ ਚਾਰ ਤੁਹਾਡੇ ਚੋਂ ਮਰ ਜਾਣਗੇ ਕਿਹੜਾ ਮੱਸਿਆ ਲੱਗਣੀ ਹਟ ਜੂਗੀ। ਬਲਕਿ ਇਹੋ ਜਿਹੇ ਨਾਅਰਿਆਂ 'ਤੇ ਕਰਕੇ ਆਇਆ। ਇਸੇ ਤਰੀਕੇ ਨਾਲ ਇਨਸਾਫ ਮੋਰਚਾ ਮੋਹਾਲੀ ਲੱਗਿਆ ਵਾ ਸੀ, ਉੱਥੇ ਵੀ ਇਹਦੀ ਸਖਤ ਬੋਲੀ ਸੀ ਵੀ ਤੁਸੀਂ ਕੁਛ ਬੰਦਿਆਂ ਨੂੰ ਬੰਦੀ ਬੰਦੀ ਸਿੰਘਾਂ ਨੂੰ ਕੁਛ ਛੁਡਾਉਣ ਦੇ ਪਿੱਛੇ ਇਹ ਮੋਰਚਾ ਲਾਇਆ ਅਤੇ ਬੰਦੇ ਤਾਂ ਹੋਰ ਅੰਦਰ ਜਾਣਗੇ ਤਾਂ ਜਾ ਕੇ ਸਿੱਖਾਂ ਦੀ ਕੋਈ ਬੰਦ ਖਲਾਸੀ ਹੋਊਗੀ ਜਾਂ ਸਿੱਖਾਂ ਨੂੰ ਕੋਈ ਇਨਸਾਫ ਮਿਲੂਗਾ। ਉੱਥੇ ਵੀ ਇਹਦੀ ਪੋਲੀਟਿਕਸ ਵੱਖਰੀ ਸੀਗੀ ਸਾਰੀ। ਇਸ ਕਰਕੇ ਥਾਂ ਥਾਂ ਉੱਤੇ ਇਹ ਉਸ ਪੋਲੀਟਿਕਸ 'ਤੇ ਖੜ੍ਹਾ ਕਿ ਨਹੀਂ ਖੜ੍ਹਾ, ਫਿਰ ਇਹ ਇਹ ਇਸ ਕਰਕੇ ਬਾਕੀ ਜਿਹੜਾ ਹੁਣ ਕਿਹਾ ਜਾਂਦਾ ਵੀ ਇਹ ਜੇਲ੍ਹ 'ਚੋਂ ਲੜਦਾ, ਜੇਲ੍ਹ 'ਚੋਂ ਇਕੱਲਾ ਨਹੀਂ ਲੜਿਆ।
ਜੇਲ੍ਹ ਦੇ ਵਿੱਚੋਂ ਹਰ ਸਿਮਰਨਜੀਤ ਸਿੰਘ ਮਾਨ ਵੀ ਲੜਿਆ ਤੇ ਜੇਲ੍ਹ ਚੋਂ ਬਾਹਰ ਆ ਕੇ ਵੀ ਜਿਹੜੇ ਉਸੇ ਤਰੀਕੇ ਨਾਲ, ਜਿਵੇਂ ਹੁਣ ਬੇਅੰਤ ਸਿੰਘ ਦੀ ਪਤਨੀ ਸੀ, ਉਹ ਬੇਅੰਤ ਸਿੰਘ ਦੀ ਪਤਨੀ ਵੀ ਇਲੈਕਸ਼ਨ ਲੜੀ ਤੇ ਜਿੱਤੀ ਆ। ਫਿਰ ਇੱਥੇ ਬੇਅੰਤ ਸਿੰਘ ਦਾ ਜਿਹੜਾ ਇੰਦਰਾ ਗਾਂਧੀ ਦਾ ਦਾ ਕਾਤਲ ਸੀਗਾ ਤੇ ਤੇ ਉਹਦੀ ਉਹਦਾ ਜਿਹੜਾ ਪਿਓ ਹੈ ਉਹ ਵੀ ਬਠਿੰਡੇ ਤੋਂ ਜਿੱਤਿਆ, ਇਲੈਕਸ਼ਨ ਜਿੱਤਿਆ ਉਹ ਸਾਰਾ। ਤੇ ਇਸ ਕਰਕੇ ਇਲੈਕਸ਼ਨ ਤਾਂ ਇਲੈਕਸ਼ਨ ਜਿੱਤੇ ਆ, ਇਲੈਕਸ਼ਨ ਲੋਕਾਂ ਨੇ ਵੋਟਾਂ ਭਾਵੇਂ ਜੇਲ੍ਹ ਸੀ ਜਾਂ ਜੇਲ੍ਹ ਤੋਂ ਬਾਹਰ ਸੀ, ਉਹਦੇ ਫਾਦਰ ਤਾਂ ਬਿਲਕੁਲ ਅਨਪੜ੍ਹ ਸੀ ਸਾਰਾ, ਬੇਅੰਤ ਸਿੰਘ ਦਾ ਫਾਦਰ, ਤੇ ਉਹਨੂੰ ਵੀ ਵੋਟਾਂ ਪਾ ਕੇ ਜਿਤਾਇਆ। ਲੋਕ ਜਿਤਾਉਂਦੇ ਆ, ਪਰ ਉਸ ਗੁੱਸੇ ਦਾ ਜਿਹੜਾ ਜਿਹੜਾ ਉੱਨੀ ਸੌ ਉਨਾਨਵੇਂ ਦੇ ਵਿੱਚ ਨੱਬੇ ਤੋਂ ਪਹਿਲਾਂ ਦਾ ਗੁੱਸਾ ਸੀ, ਉਹ ਗੱਲ ਰਹਿ ਨਹੀਂ ਗਈ। ਤੇ ਨਾਲੇ ਇਸ ਕਿਸਮ ਦਾ ਕੋਈ ਉਦੋਂ ਬੰਦਿਆਂ ਨੇ ਕੁਛ ਕੀਤਾ, ਜਿਵੇਂ ਬੇਅੰਤ ਸਿੰਘ ਨੇ ਬਹੁਤ ਵੱਡਾ ਉਹਦਾ ਸੀ ਕਦਮ ਸੀਗਾ, ਜਿਹਦੇ ਕਰਕੇ ਉਹਦਾ ਫਾਦਰ ਤੇ ਉਹਦੀ ਉਹਦੀ ਘਰ ਵਾਲੀ ਵੀ ਜਿੱਤੀ। ਐਵੇਂ ਵੀ ਇਹਦਾ ਸੀਗਾ ਜਿਹੜਾ ਜਿਸ ਮੌਕੇ ਤੇ ਇਹ ਸੀਨ ਤੇ ਆਇਆ ਸਿਮਰਨਜੀਤ ਸਿੰਘ ਮਾਨ, ਇਹ ਇੱਕੋ ਇੱਕ ਆਈ ਪੀ ਐਸ ਅਫੀਸਰ ਸੀ, ਇੱਕ ਹੋਰ I F S C Khalsa, ਦੋ ਬੰਦਿਆਂ ਨੇ ਰਿਜ਼ਾਈਨ ਦਿੱਤਾ ਸੀ ਜਿਹੜਾ ਵੱਡੀਆਂ ਪੋਸਟਾਂ ਤੋਂ ਦਿੱਤਾ ਸੀ। ਫਿਰ ਇਸ ਇਹਦੇ ਪਿੱਛੇ ਇਹ ਪੋਲਿਟਿਕਸ ਵੀ ਖੜੀ ਸੀ। ਫਿਰ ਇਹਨੂੰ ਬਾਬਾ ਜੋਗਿੰਦਰ ਸਿੰਘ ਨੇ ਉਦੋਂ ਵੱਖਰੀ ਪਾਰਟੀ ਬਣਾ ਕੇ, ਯੂਨਾਈਟਿਡ ਅਕਾਲੀ ਦਲ ਬਣਾ ਕੇ ਉਹਦਾ ਪ੍ਰਧਾਨ ਬਣਾਇਆ ਵਾ ਸੀ। ਉਹ ਸਾਰਾ ਕੁਝ ਇਹਦੇ ਨਾਲ ਨਹੀਂ ਲਾਗੂ ਹੁੰਦਾ, ਇਸ ਇਹ ਅੰਮ੍ਰਿਤਪਾਲ ਨਾਲ ਨਹੀਂ ਜੁੜਦਾ। ਠੀਕ ਹੈ, ਜਿੱਤ ਜੇਗਾ ਹਾਰ ਜੇਗਾ, ਇਹਦਾ ਤਾਂ ਮੈਂ ਨਹੀਂ ਕਹਿ ਨਹੀਂ ਸਕਦਾ ਕਿਸ ਕਿਸਮ ਦੀ ਗੱਲਬਾਤ ਹੋਊਗੀ। ਪਰ ਇੱਕ ਗੱਲ ਹੋਰ ਵੀ ਆ ਵੀ ਇਹ ਬੜੀ ਪੰਥਕ ਸੀਟ ਆ, ਬੜਾ ਜੋਸ਼ ਹੈ। ਪੰਥਕ ਸੀਟ ਕਿਵੇਂ ਜੋਸ਼ ਹੁਣ ਜ਼ਿਆਦਾ ਹੋ ਜਾਏਗਾ ਜਦੋਂ ਤੁਸੀਂ ਉੱਨੀ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਹਰਾਈ ਹੈ, ਦੋ ਲੱਖ ਇੱਕੀ ਹਜ਼ਾਰ ਵੋਟ ਪਈ ਆ ਉਹਨੂੰ ਸਾਰੀ, ਤੇ ਉਹਦੇ ਵਿਰੁੱਧ ਜਿਵੇਂ ਹੁਣ ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕਰ ਰਹੇ ਆ ਅਕਾਲੀ ਦਲ ਵਾਲੇ, ਉਦੋਂ ਬੀਬੀ ਜੀ ਜਗੀਰ ਕੌਰ ਕੀਤੀ ਸੀ, ਉਹਨੂੰ ਤਿੰਨ ਲੱਖ ਇਕੱਤੀ ਹਜ਼ਾਰ ਦੇ ਨੇੜੇ ਤੇੜੇ ਵੋਟ ਮਿਲ ਗਈ ਸੀ। ਤੇ ਇਹਨਾਂ ਦੋਨਾਂ ਦੀਆਂ ਵੋਟ ਭਾਵੇਂ ਜ਼ਿਆਦਾ ਸੀ, ਪਰ ਜਿਹੜਾ ਕਾਂਗਰਸ ਦਾ ਡਿੰਪਾ ਸੀ ਉਸ ਨੂੰ ਚਾਰ ਲੱਖ ਸੱਠ ਹਜ਼ਾਰ ਦੇ ਨੇੜੇ ਤੇੜੇ ਵੋਟ ਮਿਲ ਗਈ ਸੀ, ਉਹ ਜਿੱਤ ਗਿਆ ਸੀ।
ਹੂੰ
ਤੋ ਇਹ ਸਾਰੀਆਂ ਗੱਲਾਂ ਹੁਣ ਵੀ ਪਤਾ ਨਹੀਂ ਕੀ ਗੱਲਬਾਤ ਹੈ। ਇਸ ਕਰਕੇ ਇਹਦੇ ਨਾਲ ਥੋੜ੍ਹਾ ਜਿਹਾ ਗਰਮ ਸਿਆਸਤ ਨੂੰ ਹਿਲਜੁਲ ਹੋਈ ਆ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੇ ਸੀਨ ਤੇ ਆਉਣ ਤੋਂ ਪਿੱਛੋਂ, ਚੋਣ ਲੜਨ ਦੇ ਅਨਾਉਂਸਮੈਂਟ ਹੋਣ ਤੋਂ ਪਿੱਛੋਂ, ਤੇ ਕੁਛ ਰਾਜਦੇਵ ਦੀਆਂ ਇੰਟਰਵਿਊਆਂ ਦੇ ਪਿੱਛੋਂ ਵੀ।
ਚੋਣ
ਉਹ ਮੈਂ ਉਹਨੂੰ ਮਿਲ ਕੇ ਆਇਆ ਤੇ ਉਹਨੇ ਕਿਹਾ ਚੋਣ ਲੜਨੀ ਆ, ਪੰਥ ਦਾ ਫੈਸਲਾ। ਪੰਥ ਦਾ ਫੈਸਲਾ ਰਾਜਦੇਵ ਆਪਦੇ ਲੈਵਲ ਤੇ ਹੀ ਕਹਿ ਰਿਹਾ, ਕੋਈ ਪਤਾ ਨਹੀਂ ਕਿੱਥੇ ਕਿਹੜੇ ਪੰਥ ਦਾ ਕਿੱਥੇ ਕੀਤਾ।
ਧਰਾਤਲ ਤੇ ਗਰਾਊਂਡ ਤੇ ਲੱਗਦਾ ਕਿ ਇਸ ਜਿਸ ਤਰ੍ਹਾਂ ਦੀ ਰਾਜਨੀਤੀ ਦੇ ਅੰਮ੍ਰਿਤਪਾਲ ਹਾਮੀ ਨੇ ਜਾਂ ਖਾਲਿਸਤਾਨ ਦੀ ਪੋਲਿਟਿਕਸ ਹੈ ਜਿਹੜੀ, ਉਸ ਨੂੰ ਲੋਕ ਸਮਰਥਨ ਦੇਣਗੇ, ਉਹ ਲੋਕ ਖੜੇ ਨਜ਼ਰ ਆਉਣਗੇ? ਖਾਲਿਸਤਾਨ ਦੀ ਨਹੀਂ ਤਾਂ ਲੋਕ ਜਿਹੜੇ ਜਿਹੜੇ ਨਾਰਾਜ਼ ਨੇ ਸਾਰੀਆਂ ਧਿਰਾਂ ਤੋਂ, ਕੀ ਉਹ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ ਸਕਦੇ ਨੇ? ਚਲੋ ਅੰਮ੍ਰਿਤਪਾਲ ਹੀ ਸਾਡੇ ਲਈ ਸਹੀ।
ਵੇਖ, ਇਹ ਗੱਲ ਠੀਕ ਆ, ਉਹ ਉਹ ਜਿਹੜੇ ਸਾਰੇ ਨਾਰਾਜ਼ ਧਿਰਾਂ ਖੜ੍ਹ ਸਕਦੀਆਂ, ਗਰਮ ਧਿਰਾਂ ਖੜ੍ਹ ਸਕਦੀਆਂ, ਇਹ ਵੱਖਰੀ ਗੱਲ ਹੈ। ਪਰ ਸਵਾਲ ਇਹ ਆ ਵੀ ਇਹ ਕਲੀਅਰ ਕਰੇ ਵੀ ਇਹ ਖਾਲਿਸਤਾਨ ਦੀ ਪੋਲਿਟਿਕਸ, ਇਹ ਖਾਲਿਸਤਾਨ ਦੀ ਪੋਲਿਟਿਕਸ ਦੇ ਉੱਤੇ ਆ ਕੇ ਮਾਨ ਵਰਗਾ ਹੀ ਤੀਹ ਪੈਂਤੀ ਸਾਲ ਦਾ ਕੰਮ ਕਰਨਾ ਵੀ ਨਾਅਰਾ ਖਾਲਿਸਤਾਨ ਦਾ ਲਈ ਜਾਓ ਤੇ ਦੂਜਿਆਂ ਵਾਂਗੂ ਸਾਰੀ ਪੋਲਿਟਿਕਸ ਕਰੀ ਜਾਓ।
ਜੇ ਲੋੜ ਪਈ ਤਾਂ ਤੁਸੀਂ ਆਪਦੇ ਆਪਦੀਆਂ ਜਿਹੜੇ ਚਿੱਠੀਆਂ ਵੀ ਵੇਚੀ ਜਾਓ ਬਾਹਰ, ਪੈਸੇ ਇਕੱਠੇ ਕਰੀ ਜਾਓ ਤੁਸੀਂ। ਫਿਰ ਤੁਹਾਡੇ ਹੋਰਾਂ ਚੀਜ਼ਾਂ 'ਤੇ ਵੀ, ਕਿਸੇ ਗੁਰਦੁਆਰਾ ਮੈਨੇਜਮੈਂਟ ਉੱਤੇ, ਹੇਮਕੁੰਟ 'ਤੇ ਵੀ ਤੁਹਾਡਾ ਕਬਜ਼ਾ ਤੁਰਿਆ ਆਵੇ। ਇਹ ਸਾਰਾ ਕੁਝ ਜੇ ਤੂੰ ਕਰਨਾ, ਜੇ ਆਪਦਾ ਆਪਦੀ ਫੈਮਿਲੀ ਲਈ ਸਾਰਾ ਪੈਸਾ ਪੂਸਾ ਇਕੱਠਾ ਕਰਨਾ ਤਾਂ ਨਾਅਰਾ ਲਈ ਜਾਓ ਖਾਲਿਸਤਾਨ ਦਾ। ਮਾਨ ਤੇ ਇਸੇ 'ਤੇ ਗੱਲ ਚੱਲਿਆ, ਨਾ ਉਹਦੀ ਪਾਰਟੀ ਸਟਰਕਚਰ ਹੈ, ਨਾ ਕੋਈ ਪਾਰਟੀ ਗੱਲਬਾਤ ਹੈ, ਉਹਦੀ ਵਿਅਕਤੀਗਤ ਲੈਵਲ ਦੀ ਪੋਲਿਟਿਕਸ ਹੈ। ਇਹਦੀ ਕਿਸ ਕਿਸਮ ਦੀ ਹੋਊਗੀ, ਇਹ ਅਸੀਂ ਕਹਿ ਨਹੀਂ ਸਕਦੇ ਫਿਲਹਾਲ ਹਜੇ।
ਅੰਮ੍ਰਿਤਪਾਲ ਸਿੰਘ ਨੇ ਸਿਮਰਨਜੀਤ ਸਿੰਘ ਮਾਨ ਹਰੇ ਨਾਲ ਨਾਲ ਉਹ ਗਏ ਆ, ਹਾਲਾਂਕਿ ਇਸ ਸੀਟ ਤੇ ਜ਼ਰੂਰ ਸਮਰਥਨ ਦੇਤਾ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੰਮ੍ਰਿਤਪਾਲ ਨੂੰ ਸਮਰਥਨ ਦਿੱਤਾ ਖਡੂਰ ਸਾਹਿਬ ਤੋਂ, ਪਰ ਉਹ ਲਾਈਨ ਤੋਂ ਥੋੜ੍ਹਾ ਜਿਹਾ ਡਰਾਅ ਕਰਕੇ ਥੋੜ੍ਹਾ ਜਿਹਾ ਅੱਡ ਹੋ ਕੇ ਚੱਲਦੇ ਰਹੇ ਸ਼ੁਰੂ ਤੋਂ, ਜਿੰਨਾ ਚਿਰ ਜਿੰਨੇ ਕੁ ਚਿਰ ਦੀ ਸਿਆਸਤ ਉਹਨਾਂ ਦੀ ਧਰਾਤਲ 'ਤੇ ਹੈਗੀ। ਇੰਨੀ ਲੱਗਦਾ ਕਿ ਜਿਹੜਾ ਮੁਹਾਂਦਰਾ ਅੰਮ੍ਰਿਤਪਾਲ ਦੀ ਰਾਜਨੀਤੀ ਦਾ ਹੈ, ਉਹ ਸਿਮਰਨਜੀਤ ਸਿੰਘ ਮਾਨ ਦੀ ਰਾਜਨੀਤੀ ਦੇ ਨਾਲੋਂ ਪੰਜਾਬ ਦੇ ਵਿੱਚ ਇੱਕ ਵੱਖਰਾ ਹੋਏਗਾ, ਲੀਕ ਤੋਂ ਹਟਵਾਂ ਹੋਏਗਾ, ਜੇ ਉਹ ਜਿੱਤ ਵੀ ਜਾਂਦੇ ਨੇ ਜਾਂ ਪਾਰਲੀਮੈਂਟ ਜਾਂਦੇ ਨੇ ਜਾਂ ਪਾਰਲੀਮੈਂਟ ਮੈਂਬਰ ਚੁਣੇ ਜਾਂਦੇ ਨੇ?
ਵੇਖੋ, ਮਾਨ ਦੇ ਬਾਰੇ ਤਾਂ ਕਲੀਅਰ ਹੈ ਵੀ ਮਾਨ ਖਾਲਿਸਤਾਨ ਦੀ ਗੱਲ ਨੂੰ, ਬੋਗੀ ਨੂੰ ਵਰਤਦਾ। ਉਹ ਵਰਤਿਆ ਉਹਨੇ, ਸਾਰਿਆਂ ਦੇ ਸਾਹਮਣੇ ਵਰਤਿਆ ਜੀ, ਕਈ ਸਾਲ ਹੋ ਗਏ ਉਹ ਸਾਰੀ ਕਰ ਰਿਹਾ ਹੈਗਾ ਸਾਰਾ ਕੁਛ। ਇਸ ਕਰਕੇ ਹੁਣ ਇਸ ਦੀ ਇਹਦੀ ਪੋਲੀਟਿਕਸ ਕਿਸ ਕਿਸਮ ਦੀ ਹੋਊ, ਇਹ ਇਸ ਨੂੰ ਉਹਨੇ ਸਪ ਜਿਹੜੀ ਸਪੋਰਟ ਦਿੱਤੀ ਸੀ ਮਾਨ ਦੀ ਪਾਰਟੀ ਨੇ ਵੀ ਅਸੀਂ ਅਨਕੰਡੀਸ਼ਨਲ ਬਿਨਾਂ ਸ਼ਰਤ ਤੋਂ ਉਹਨੂੰ ਸਪੋਰਟ ਦਿੰਦੇ ਹਾਂ, ਉਹ ਤਾਂ ਆਪ ਦੀ ਸਪੋਰਟ ਚਾਹੁੰਦਾ ਸੀ ਵੀ ਜਿਹੜੇ ਉੱਥੋਂ ਦੇ ਗਰਮ ਖਿਆਲੀ ਸਿੱਖ ਹੈਗੇ ਆ, ਵੋਟਾਂ ਸੰਗਰੂਰ ਦੀਆਂ ਉਹ ਮੈਨੂੰ ਪੈ ਜਾਣ। ਉਹ ਇਹਨੂੰ ਤਾਂ ਥੋੜ੍ਹਾ ਆਪਦੇ ਲਈ ਗਿਆ ਸੀ ਉੱਥੇ, ਆਪਦੇ ਲਈ ਆਪਣੇ ਲਈ ਕੀਤਾ ਕਰ ਰਿਹਾ ਸੀ ਕੰਮ, ਅਤੇ ਇੱਕ ਆਪਦਾ ਇਮੇਜ ਰੱਖਣਾ ਚਾਹੁੰਦਾ ਵੀ ਮੈਂ ਬੜਾ ਸਹੀ ਅਤੇ ਗਰਮ ਖਿਆਲ ਖਿਆਲੀ ਪੋਲੀਟਿਕਸ ਮੈਂ ਕਰਦਾ। ਅਤੇ ਪਰ ਉਹਦਾ ਉਹਦੀਆਂ ਜ਼ਮਾਨਤਾਂ ਹੀ ਜ਼ਬਤ ਹੁੰਦੀਆਂ ਰਹੀਆਂ। ਆਹ ਜਿਹੜਾ ਹੁਣ ਸ ਸੰਗਰੂਰ ਦਾ ਜਿੱਤਣਾ, ਇਹ ਇੱਕ ਸਰਕਮਸਟਾਂਸਸ ਕਰਕੇ ਹੋ ਗਿਆ, ਹਾਲਾਤਾਂ ਕਰਕੇ ਹੋ ਗਿਆ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਸੀਗੀ ਇਹ ਤੋਂ ਭਗਵੰਤ ਮਾਨ ਤੋਂ ਵੀ ਆਊਗਾ ਵਾਪਸ, ਸੀ ਐਮ ਬਣ ਕੇ ਆਊ, ਪਤਾ ਨਹੀਂ ਕੀ ਕਰ ਦੂ।
ਹੂੰ
ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਦੋ ਚਾਰ ਮਹੀਨਿਆਂ ਛੇਆਂ 'ਚ ਵੀ ਇਹ ਤਾਂ ਕੁਛ ਨਹੀਂ ਕਰ ਸਕਦਾ ਜਾਂ ਕਰ ਨਹੀਂ ਰਿਹਾ। ਜਦੋਂ ਨਾਲ ਦੀ ਨਾਲ ਦਿੱਲੀ ਵਾਲੇ ਆ ਗਏ ਸਾਰੇ ਇੱਥੇ, ਕੇਜਰੀਵਾਲ ਅਤੇ ਹੋਰ ਸਾਰੇ ਬੰਦੇ, ਉਹ ਪਾਠਕ ਵਰਗੇ ਆ ਗਏ ਇੱਥੇ ਸਾਰੇ, ਅਤੇ ਲੋਕਾਂ ਦਾ ਮੋਹ ਭੰਗ ਹੋ ਗਿਆ। ਲੋਕਾਂ ਨੇ ਉਸ ਕਰਕੇ ਹਰਾਇਆ। ਜਿਵੇਂ ਆਮ ਆਦਮੀ ਨੂੰ ਜਿਤਾਇਆ ਸੀ, ਐਵੇਂ ਉਹਨਾਂ ਨੇ ਭਗਵੰਤ ਮਾਨ ਦੇ ਬੰਦੇ ਨੂੰ ਹਰਾ ਕੇ ਮਾਨ ਨੂੰ ਜਿਤਾਇਆ। ਮਾਨ ਦੀ ਪੋਜ਼ੀਟਿਵ ਵੋਟ ਨਹੀਂ ਹੈ ਵੀ ਇਹ ਤੇ ਕਿਸੇ ਕੰਮ ਕਰਕੇ ਪੈ ਗਈ ਹੈ, ਇਹ ਰਿਐਕਸ਼ਨ 'ਚ ਪਈ ਹੈ। ਇਹ ਜਦੋਂ ਵੀ ਜਿੱਤਦਾ, ਇਹ ਰਿਐਕਸ਼ਨ 'ਚ, ਕਿਸੇ ਪ੍ਰਤੀਕਰਮ 'ਚ ਜਿੱਤਦਾ। ਹੁਣ ਪ੍ਰਤੀਕਰਮ ਦੇਖਦੇ ਆ ਇੱਥੇ ਕੀ ਹੁੰਦਾ ਕੀ ਨਹੀਂ ਹੁੰਦਾ। ਅਤੇ ਪਰ ਇਹਨੇ ਸਾਰਾ ਦੀਪ ਸਿੱਧੂ ਨੂੰ, ਸਾਰਿਆਂ ਨੂੰ ਇਸ ਕਿਸਮ ਦੀ ਇਹ ਮਾਨ ਵਰਤਣ ਦੀ ਕੋਸ਼ਿਸ਼ ਕਰਦਾ, ਵਰਤੇ ਆ ਸਾਰੇ ਉਹਨੇ। ਅਤੇ ਉਹ ਪੋਲੀਟਿਕਸ 'ਚ ਚਲੋ ਵਰਤਦੇ ਆ ਇੱਕ ਦੂਜੇ ਨੂੰ, ਪੋਲੀਟੀਸ਼ਨ ਦਾ ਤਾਂ ਇਹ ਕਰੈਕਟਰ ਹੈ ਵੀ ਉਹਨੇ ਦੂਜੇ ਨੂੰ ਵਰਤ ਕੇ ਉਹਨੇ ਸਾਰਾ ਵਰਤਣਾ ਹੀ ਹੁੰਦਾ, ਪੋਲੀਟਿਕਸ ਹੀ ਉਹ ਹੈ।
ਇਹ ਹੂੰ ਇਹ ਗੱਲ ਮੰਨੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਦਾ ਔਰਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਅੰਮ੍ਰਿਤਪਾਲ ਦਾ, ਜਾਂ ਉਹਨਾਂ ਦੇ ਵੱਲੋਂ ਜਿਹੜੀ ਆਪਣੀ ਗੱਲ ਕਰਕੇ ਜਾਂ ਆਪਣੇ ਵਿਚਾਰ ਦੇ ਨਾਲ ਜਾਂ ਆਪਣੀਆਂ ਸਪੀਚਾਂ ਦੇ ਨਾਲ, ਹੈ ਨਾ, ਆਪਣੇ ਖਿਆਲਾਂ ਦੇ ਨਾਲ ਜਿਹੜੀ ਉਹਨਾਂ ਨੇ ਜਿਹੜੀ ਗਰਮ ਖਿਆਲੀ ਵਿਚਾਰ ਦੇ ਲੋਕ ਨੇ, ਉਹਨਾਂ ਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ ਉਹਨਾਂ ਦੇ ਵਿੱਚ ਇੱਕ ਔਰਾ ਸੈੱਟ ਕੀਤਾ, ਉਹਨਾਂ ਨੇ ਆਪਣੀ ਇੱਕ ਇਮੇਜ ਸੈੱਟ ਕੀਤੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਹੋਵੇ ਕਿ ਸਾਨੂੰ ਜੇ ਕਿਸ ਤੋਂ ਉਮੀਦ ਹੈ ਤਾਂ ਇਹ ਉਹ ਅੰਮ੍ਰਿਤਪਾਲ ਹੈ। ਤੇ ਉਹਦੇ ਨਾਲ ਹੀ ਦੂਜੀਆਂ ਧਿਰਾਂ ਜਿਸ ਤਰ੍ਹਾਂ ਕਈ ਵਾਰ ਜਿਹੜਾ ਜਿਤਾਉਣ ਲਈ ਵੋਟ ਨਹੀਂ ਪਾਉਂਦੇ ਤੇ ਕਿਸੇ ਨੂੰ ਹਰਾਉਣ ਲਈ ਵੀ ਹੋ ਸਕਦਾ, ਸਾਰੀਆਂ ਉੱਥੇ ਧਿਰਾਂ ਨੂੰ ਹਰਾਉਣ ਦੇ ਲਈ ਅੰਮ੍ਰਿਤਪਾਲ ਨੂੰ ਵੋਟ ਪੋਲ ਹੁੰਦੀ ਹੈ, ਤਾਂ ਕਿਤੇ ਨਾ ਉਹ ਜਿਹੜਾ ਉਹ ਸੈਟਅਪ ਹੈ।
ਇਹ ਵੀ ਹੋ ਸਕਦਾ, ਕਈ ਕੁਝ ਹੋ ਸਕਦਾ। ਵੈਸੇ ਅੰਮ੍ਰਿਤਪਾਲ ਦਾ ਕੋਈ ਬਹੁਤਾ ਪੋਜ਼ੀਟਿਵ ਠੀਕ ਹੈ, ਇੱਕ ਖਾਸ ਕਿਸਮ ਦਾ ਬੰਦਿਆਂ ਨੂੰ ਗੁੱਸਾ ਹੈ, ਉਸ ਕਰਕੇ ਉਹਨੂੰ ਵੋਟ ਪੈ ਜਾਏਗੀ। ਪਰ ਅੰਮ੍ਰਿਤਪਾਲ ਦਾ ਜਿਹੜਾ ਪਿਛਲਾ ਕਿਰਦਾਰ ਹੈ, ਸਾਰਾ ਕੁਛ ਹੈ, ਉਹ ਤਾਂ ਜਿਵੇਂ ਜਿਸ ਕਿਸਮ ਦਾ ਉਹ ਪੁਲਿਸ ਤੋਂ ਡਰਦਾ, ਜੇ ਅਸੀਂ ਪੁਲਿਸ 'ਤੇ ਵਿਸ਼ਵਾਸ ਕਰੀਏ, ਪਹਿਲੀ ਗੱਲ ਤਾਂ ਮੈਨੂੰ ਤਾਂ ਵਿਸ਼ਵਾਸ ਨਹੀਂ, ਉਹ ਪੁਲਿਸ ਨੇ ਡਰਾਮੇਬਾਜ਼ੀ ਖੁਦ ਕੀਤੀ ਹੈ ਸਾਰਾ ਕੁਛ, ਮੁੜ ਕੇ ਸਰੈਂਡਰ ਕੀਤਾ ਜਾ ਕੇ ਉੱਥੇ ਰੋਡੇ ਤੇ, ਪਹਿਲਾਂ ਕਿੰਨੇ ਦਿਨ ਭੱਜਿਆ ਦੌੜਿਆ ਸਾਰਾ ਰਿਹਾ। ਪਹਿਲੀ ਗੱਲ ਤਾਂ ਦੌੜਨ ਦੀ ਕੀ ਗੱਲਬਾਤ ਹੈ, ਇਹ ਬਿਲਕੁਲ ਕਲੀਅਰ ਹੈ ਵੀ ਉਸ ਨੇ ਓਡਾ ਵੱਡਾ ਕੋਈ ਗੁਨਾਹ ਨਹੀਂ ਕੀਤਾ ਜਿੰਨੀ ਉਹਨੂੰ ਸਜ਼ਾ ਦਿੱਤੀ ਐਨ ਐਸ ਏ ਦੀ।
ਹੂੰ
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਵੀ ਉਹਨੂੰ ਗਲਤ ਸਜ਼ਾ ਦਿੱਤੀ ਹੈ। ਮੈਂ ਜਾਤੀ ਤੌਰ 'ਤੇ ਵੀ ਤੇ ਬਹੁਤੇ ਲੋਕ ਇਸ ਦੇ ਖਿਲਾਫ ਹੈ, ਪਰ ਇਸ ਗੱਲ ਦੇ ਵੀ ਖਿਲਾਫ ਹੈ ਵੀ ਉਹਨੇ ਖੜ੍ਹ ਕੇ ਉੱਥੇ ਆਪਦੀ ਗ੍ਰਿਫਤਾਰੀ ਕਿਉਂ ਨਹੀਂ ਦਿੱਤੀ, ਉਹਨੂੰ ਭੱਜਣ ਦੀ ਕੀ ਲੋੜ ਸੀ, ਕੀ ਉਹ ਕੀ ਉਹਨੇ ਐਡਾ ਵੱਡਾ ਗੁਨਾਹ ਕਰਤਾ ਸੀ? ਕੁਛ ਵੀ ਨਹੀਂ ਸੀ ਕੀਤਾ।
ਬਹੁਤ ਵੀ ਲੋਕ ਇਹ ਵੀ ਸਵਾਲ ਚੱਕਦੇ ਆ ਕਿ ਉਹ ਸਾਰੀਆਂ ਸੀਸੀਟੀਵੀ ਸਾਰਾ ਕੁਝ ਜੋ ਕੁਝ ਆਉਂਦਾ ਜਾਂਦਾ ਰਿਹਾ, ਉਹ ਉਹ ਵੀ ਇੱਕ ਤਰ੍ਹਾਂ ਦਾ ਪੁਲਿਸ ਦੇ ਵੱਲੋਂ ਵੀ ਕ੍ਰੀਏਸ਼ਨ ਦੇ ਸਵਾਲ ਚੱਕਦੇ ਨੇ, ਸਵਾਲ ਚੱਕਦੇ।
ਮੈਂ ਤਾਂ ਮੈਂ ਤਾਂ ਖੁਦ ਮੈਂ ਤਾਂ ਖੁਦ ਮੰਨਦਾ ਵੀ ਇਹ ਪੁਲਿਸ ਦੀ ਕ੍ਰੀਏਸ਼ਨ ਹੈ, ਪੁਲਿਸ ਦੀ ਕ੍ਰੀਏਸ਼ਨ ਹੈ। ਪੁਲਿਸ ਨਾਲ ਕੀ ਹੈ, ਹੁਣ ਲੱਗਦਾ ਵੀ ਇਹ ਇਸ ਕਿਸਮ ਦੀ ਭੱਜਣ ਦੀ ਦੋ ਦਿਨ ਢਾਈ ਦਿਨ ਕਿਤੇ ਰੇਹੜੀ 'ਤੇ ਚੜ੍ਹ ਗਏ ਕਿਤੇ, ਕਿਸੇ ਕਿਸੇ ਨੂੰ ਕੀ ਲੋੜ ਪਈ ਹੈ? ਜੇ ਤੁਸੀਂ ਇਸ ਲੈਵਲ ਦੇ ਵੱਡੇ ਲੀਡਰ ਬਣ ਕੇ ਆਉਣਾ ਤਾਂ ਫਿਰ ਗ੍ਰਿਫਤਾਰੀ ਦਿਓ ਸਿੱਧੇ ਲੈਵਲ 'ਤੇ, ਇਹਨੂੰ ਦੇਣੀ ਚਾਹੀਦੀ ਸੀ। ਦੂਸਰੀ ਗੱਲ ਇਹ ਹੈ ਵੀ ਤੁਸੀਂ ਫੜੇ ਗਏ ਹੋ, ਇੰਨੀ ਜ਼ਿਆਦਾ ਨਜਾਇਜ਼ ਸਜ਼ਾ ਦਿੱਤੀ ਸੀ ਤੁਹਾਨੂੰ, ਨਹੀਂ ਸਾਰੇ ਬੰਦਿਆਂ ਨੂੰ ਡਿਬਰੂਗੜ੍ਹ ਭੇਜਤਾ, ਸਾਰਿਆਂ ਨੂੰ ਐਨ ਐਸ ਏ ਲਾਤਾ, ਲੱਗਣਾ ਨਹੀਂ ਚਾਹੀਦਾ ਸੀਗਾ। ਛੋਟੀ ਮੋਟੀ ਸਜ਼ਾ ਤਾਂ ਚਲੋ ਮੰਨ ਸਕਦੇ ਸੀ ਜਿਹੜੇ ਪੁਲਿਸ ਦੇ ਐਫ ਆਈ ਆਰ ਦਿੱਤੇ ਦਰਜ ਕੀਤੇ ਸੀ, ਤਾਂ ਫਿਰ ਫੇਰ ਵੀ ਇਹਦੇ ਬਦਲੇ ਵੀ ਇੱਕ ਬੰਦਾ ਸੜਕ 'ਤੇ ਨਹੀਂ ਆਇਆ। ਇਹ ਸਾਰਾ ਕੁਛ ਪਹਿਲਾਂ ਇੰਨਾ ਵੱਡਾ ਡਰਾਮਾ ਜਾਣ ਕੇ ਪੁਲਿਸ ਨੇ ਕੀਤਾ, ਸਾਰੇ ਪੰਜਾਬ ਦੇ ਵਿੱਚ ਪੁਲਿਸ ਥਾਂ ਥਾਂ ਛਾਉਣੀ ਬਣਾਤੀਆਂ ਉਹਨੇ ਸਭ ਪੁਲਿਸ ਨੇ ਇਹ ਡਰਾਮਾ ਖੜ੍ਹਾ ਕੀਤਾ ਵੀ ਬਹੁਤ ਵੱਡੇ ਬੰਦੇ ਨੂੰ ਅਸੀਂ ਫੜ ਰਹੇ ਹਾਂ, ਮੁੜ ਕੇ ਭੱਜ ਭਜਾਇਆ ਉਸ ਨੂੰ ਜਾਂ ਭੱਜਿਆ ਜਾਂ ਜਾਣ ਕੇ ਆਪ ਸਿਚੁਏਸ਼ਨ ਕ੍ਰੀਏਟ ਕੀਤੀ, ਜਿਹਨੂੰ ਇਹਨੇ ਇੱਕ ਵਾਰ ਵੀ ਇਹਨਾਂ ਬੰਦਿਆਂ ਨੇ ਨਹੀਂ ਕਿਹਾ ਵੀ ਇਹ ਗਲਤ ਪੁਲਿਸ ਨੇ ਕੀਤਾ, ਅਸੀਂ ਤਾਂ ਕੀਤਾ ਹੀ ਨਹੀਂ ਕੁਛ, ਅਸੀਂ ਤਾਂ ਉੱਥੇ ਗ੍ਰਿਫਤਾਰੀ ਦੇਣੀ ਸੀ, ਦੇਤੀ ਹੈ।
ਤੁਸੀਂ ਐਨ ਐਸ ਏ ਨੂੰ ਮੰਨ ਰਹੇ ਹੋ ਕਿ ਉਹ ਧੱਕਾ ਸੀਗਾ ਜ਼ਿਆਦਾ ਵੱਡਾ ਜਿਹੜਾ ਸਟ੍ਰਿਕਟ ਸਜ਼ਾ ਦਿੱਤੀ ਗਈ ਹੈ, ਐਨ ਐਸ ਏ ਹੁਣ ਐਕਸਟੈਂਡ ਵੀ ਹੋਇਆ। ਇਸ ਇਲੈਕਸ਼ਨ ਦੇ ਸਮੀਕਰਨਾਂ ਦੇ ਬਾਅਦ 'ਚ ਇਹ ਕੀ ਐਨ ਐਸ ਏ ਟੁੱਟਣ ਦੀ ਉਮੀਦ ਰਹੇਗੀ ਜਾਂ ਇਸ ਤੋਂ ਬਾਅਦ ਦੁਬਾਰਾ ਐਕਸਟੈਂਡ ਨਾ ਹੋਏਗਾ?
ਵੇਖੋ, ਜੇ ਪੰਜਾਬ 'ਚ ਕੋਈ ਕਿਸੇ ਨੇ ਪੋਲਿਟਿਕਸ ਕਰਨੀ ਹੈ, ਸਿੱਖਾਂ ਦੀ ਕਰਨੀ ਹੈ, ਕਿਸੇ ਭਾਵੇਂ ਹਿੰਦੂਆਂ ਦੀ ਪੋਲਿਟਿਕਸ ਵੀ ਕਰਨੀ ਹੈ, ਉਹਨੂੰ ਪੋਲਿਟਿਕਸ ਦਾ ਇੱਥੋਂ ਦਾ ਸਮਝ ਆਉਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਨੇ ਜਾਣਬੁੱਝ ਕੇ ਵੱਡਾ ਜਦ ਕੇ ਡਰਾਮਾ ਖੜ੍ਹਾ ਕੀਤਾ ਉਹਦੀ ਅਰੈਸਟ ਦਾ, ਫਿਰ ਉਸ ਨੂੰ ਉੱਥੇ ਬਾਹਰ ਉਹਨੂੰ ਨਜਾਇਜ਼ ਸਜ਼ਾ ਦੇਣ ਦਾ ਵੀ ਡਰਾਮਾ ਖੜ੍ਹਾ ਕੀਤਾ, ਕਿਉਂਕਿ ਉਹਨਾਂ ਨੇ ਹੁਣ ਆਮ ਆਦਮੀ ਪਾਰਟੀ ਨੇ ਹਿੰਦੂਆਂ ਨੂੰ ਖੁਸ਼ ਰੱਖਣਾ ਸੀ। ਹਿੰਦੂਆਂ ਨੂੰ ਖੁਸ਼ ਕੀ, ਕੇਜਰੀਵਾਲ ਨੂੰ ਖੁਸ਼ ਰੱਖਣਾ ਸੀ। ਕੇਜਰੀਵਾਲ ਦੀ ਜਿਹੜੀ ਪੋਲਿਟਿਕਸ ਆ ਉਹ ਹਿੰਦੂਤਵ ਵਾਲੀ, ਬੀਜ ਅਕਾਲੀ ਦਲ ਵਾਲੇ, ਉੱਥੇ ਬੀਜੇਪੀ ਵਾਲੀ ਪੋਲਿਟਿਕਸ ਆ ਸਾਰੀ, ਅਤੇ ਉਹ ਉਹ ਮਤਲਬ ਕਿ ਭਾਰਤ ਮਾਤਾ ਦੀ ਜੈ ਵਾਲੀ ਪੋਲਿਟਿਕਸ ਹੈ। ਉਹਨੂੰ ਖੁਸ਼ ਰੱਖਣ ਲਈ, ਉਹਨੂੰ ਠੀਕ ਰੱਖਣ ਲਈ ਜ਼ਰੂਰ ਸੀ ਵੀ ਐਡਾ ਵੱਡਾ ਡਰਾਮਾ ਕੀਤਾ, ਅਤੇ ਹੁਣ ਕੀਤਾ ਉਹਨਾਂ ਨੇ ਸਾਰਾ ਡਰਾਮਾ ਕੀਤਾ। ਇਸ ਕਰਕੇ ਇਹਨੂੰ ਪਤਾ ਹੋਣਾ ਚਾਹੀਦਾ ਸੀ ਇਹ ਡਰਾਮਾ ਕਰਨਗੇ ਸਾਰਾ। ਇਹ ਜਿਹੜਾ ਇੰਨੀ ਗੱਲ ਦੀ ਸਮਝ ਨਾ ਹੋਵੇ ਤਾਂ ਤੁਸੀਂ ਫਿਰ ਇੱਥੇ ਲੜ ਕਿਵੇਂ ਲਵੋਗੇ? ਕੋਈ ਆਪਦੀ ਮੂਵਮੈਂਟ ਜਾਂ ਪੋਲਿਟਿਕਸ ਚਲਾ ਕਿਵੇਂ ਲਵੋਗੇ ਜੇ ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਕੱਲ੍ਹ ਨੂੰ ਕੀ ਕਰਨ ਵਾਲੇ ਆ?
ਗੱਲ ਇਹ ਵੀ ਚੱਲਦੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਕੁਝ ਸਮੇਂ ਤੋਂ ਪੰਥਕ ਰਾਜਨੀਤੀ ਦੇ ਵੱਲ ਜਿਹੜਾ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਹੈ। ਭਾਜਪਾ ਦੇ ਨਾਲੋਂ ਵੱਖ ਹੋਣ ਤੋਂ ਬਾਅਦ ਦਾਅਵਾ ਕਰਦਾ ਅਕਾਲੀ ਦਲ ਕਿ ਅਸੀਂ ਪੰਥ ਪੰਜਾਬ ਦੇ ਹਿਤੈਸ਼ੀ ਹਾਂ, ਤੇ ਕੀ ਲੱਗਦਾ ਕਿ ਅਕਾਲੀ ਦਲ ਦੇ ਵੱਲੋਂ ਇਹ ਵੀ ਗੱਲ ਚੱਲਦੀ ਰਹੀ ਕਿ ਸ਼ਾਇਦ ਉਹ ਆਪਣਾ ਉਮੀਦਵਾਰ ਖਡੂਰ ਸਾਹਿਬ ਤੋਂ ਦੇ ਹੀ ਨਾ ਦੇਣ, ਦੇਣ ਹੀ ਨਾ, ਮਤਲਬ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੀ ਨਾ ਉਤਾਰਨ, ਪਰ ਆਖਰ ਉਹਨਾਂ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਉਤਾਰਿਆ। ਤੇ ਅੰਮ੍ਰਿਤਪਾਲ ਦੀ ਜਿਹੜੀ ਰਾਜਨੀਤੀ ਹੈ, ਮੈਨੂੰ ਲੱਗਦਾ ਉਮੀਦਵਾਰ ਉਤਾਰਨ ਤੋਂ ਇਹ ਸਿੱਧ ਹੁੰਦਾ ਕਿ ਬਹੁਤ ਵੱਖ ਕਰਕੇ ਦੇਖਦਾ ਅਕਾਲੀ ਦਲ, ਬਹੁਤ ਲੰਬਾ ਪਾੜਾ ਦੇਖਦਾ। ਨਹੀਂ ਤਾਂ ਹੋ ਸਕਦਾ ਆਪਣਾ ਸਮਰਥਨ ਸਿੱਧੇ ਤੌਰ ਤੇ ਨਾ ਦਿੰਦੇ ਤਾਂ ਸਿੱਧੇ ਤੌਰ ਤੇ ਆਪਣਾ ਉਮੀਦਵਾਰ ਵੀ ਨਹੀਂ ਉਤਾਰ ਸਕਦੇ।
ਬਈ ਉਹ ਕਿਉਂ ਦੇਣ ਉਹਨਾਂ ਨੇ? ਬਦਲ ਕੀ ਵੀ ਅਕਾਲੀ ਦਲ ਦੀ ਜਿਹੜੀ ਪੋਲੀਟਿਕਸ ਆ ਉਹ ਸਾਰੀ ਗਿਣਤੀ ਮਿੰਤੀ ਤੇ ਆਪਦੇ ਐਮਪੀ ਜਿਤਾਉਣ ਦੀ ਪੋਲੀਟਿਕਸ ਆ, ਜਿਹਨੂੰ ਅਸੀਂ ਪਾਵਰ ਪੋਲੀਟਿਕਸ ਕਹਿੰਦੇ ਆ। ਉਹਨਾਂ ਦੀ ਪਾਵਰ ਪੋਲੀਟਿਕਸ ਹੈਗੀ ਆ। ਉਹ ਕੋਈ ਸਿੱਖਾਂ ਦੀ ਪੋਲੀਟਿਕਸ ਨਹੀਂ ਕਰ ਰਹੇ, ਪਾਵਰ ਸੱਤਾ ਦੀ ਪੋਲੀਟਿਕਸ ਕਰ ਰਹੇ। ਸੱਤਾ 'ਚ ਹੁੰਦਾ ਵੀ ਜਿੰਨੇ ਤੁਹਾਡੇ ਜਿੱਤ ਕੇ ਆਉਣਗੇ ਤੁਹਾਡੀ ਤਾਕਤ ਬਣੂਗੀ। ਇਹ ਸੱਤਾ ਦੀ ਪੋਲੀਟਿਕਸ ਵਿੱਚ ਉਹਨਾਂ ਨੇ ਤਾਂ ਇਹਦਾ ਧਿਆਨ ਨਹੀਂ ਰੱਖਿਆ ਵੀ ਸਭ ਤੋਂ ਜ਼ਿਆਦਾ ਕੁਰਬਾਨੀ ਤਾਂ ਜਸਵੰਤ ਸਿੰਘ ਖਾਲੜਾ ਦੀ ਸੀ। ਉਹ ਇੱਕ ਗੱਲ 'ਤੇ ਖੜ੍ਹਾ ਹੋਇਆ ਅਤੇ ਮਤਲਬ ਕਿ ਕੁਰਬਾਨੀ ਵੀ ਦਿੱਤੀ, ਬਲੀਦਾਨ ਵੀ ਦਿੱਤਾ। ਉਹਦੀ ਵਾਈਫ ਨੂੰ ਤਾਂ, ਉਹਦੇ ਵਾਈਫ ਦੇ ਵਿਰੁੱਧ ਤਾਂ, ਪਰਮਜੀਤ ਖਾਲੜਾ ਦੇ ਵਿਰੁੱਧ ਤਾਂ ਇਹਨਾਂ ਨੇ ਬੰਦਾ ਖੜ੍ਹਾ ਕਰਤਾ ਜਗੀਰ ਕੌਰ ਨੂੰ।
ਹੂੰ
ਹੁਣ ਕਿਵੇਂ ਨਾ ਕਰਨਗੇ? ਇਹਦੀ ਪੋਲੀਟਿਕਸ ਨਾਲ ਤਾਂ ਸਹਿਮਤੀ ਹੈ ਨਹੀਂ ਜਿੰਨੀ ਜਿਹੜੀ ਇਸ ਦੀ ਪੋਲੀਟਿਕਸ ਹੈ। ਵੇਖੋ, ਅਕਾਲੀ ਦਲ ਦੀ ਪੋਲੀਟਿਕਸ ਗਰਮ ਖਿਆਲੀ ਜਿਹੜੀ ਸਿੱਖ ਪੋਲੀਟਿਕਸ ਆ, ਉਹਦੇ ਵਿਰੋਧ ਵਿੱਚ ਉਹ ਖੜ੍ਹੇ ਹੁੰਦੇ ਆ ਤਾਂ ਉਹਨਾਂ ਨੂੰ ਵੋਟ ਪੈਂਦੀ ਆ। ਉਹਨਾਂ ਨੇ ਪਹਿਲਾਂ ਵੀ ਰਾਜ ਇਸੇ ਲੈਵਲ 'ਤੇ ਕੀਤਾ। ਕਿਉਂ ਕਿਉਂ ਇਹਦਾ ਸਪੋਰਟ ਕਰਨਗੇ? ਨਹੀਂ ਕਰਨਗੇ ਉਹ। ਜੇ ਉਹਨਾਂ ਨੇ ਆਪਣੀ ਪੋਲੀਟਿਕਸ ਪਹਿਲਾਂ ਵਾਲੀ ਚਲਾਉਣੀ ਜਾਂ ਪਹਿਲਾਂ ਵਾਲਿਆਂ ਨੂੰ ਵੀ ਥੋੜ੍ਹੀ ਜਿਹੀ ਵੱਖਰੀ ਪ੍ਰੋ ਸਿੱਖ ਚਲਾਉਣੀ ਹੈ।
ਬੀਬੀ
ਇੱਥੇ ਬਹੁਤਾ ਸਿੱਖ ਆ ਜਿਹੜਾ ਮੋਡਰੇਟ ਹੈ, ਗਰਮ ਖਿਆਲੀ ਤਾਂ ਘੱਟ ਹੈ ਕਿ ਨਾ ਸਾਰੇ, ਅਤੇ ਉਹਨਾਂ ਵੋਟਾਂ ਤਾਂ ਦੂਜਿਆਂ ਤੋਂ ਲੈਣੀ ਹੈ।
ਹੂੰ ਬੀਬੀ ਖਾਲੜਾ ਦਾ ਜਦੋਂ ਵਿਸ਼ਲੇਸ਼ਣ ਕਰਕੇ ਦੇਖਦੇ ਹੋ ਤੁਸੀਂ, ਦੇਖਦੇ ਹੋ ਜਾਂ ਹੋਰ ਸਿਆਸੀ ਲੋਕ ਦੇਖਦੇ ਨੇ, ਤਾਂ ਉਹ ਮੰਨਦੇ ਨੇ ਕਿ ਅਕਾਲੀ ਦਲ ਨੇ ਤਾਂ ਉੱਥੇ ਇੱਕ ਬਹੁਤ ਵੱਡੀ ਲਾਈਨ ਖਿੱਚ ਲਈ ਸੀ, ਤੇ ਪਰ ਫਿਰ ਪੰਥ ਪੰਜਾਬ ਦੀ ਗੱਲ ਕਰਨ ਦੀ ਵੀ ਗੱਲ ਅਕਾਲੀ ਦਲ ਵਾਰ-ਵਾਰ ਕਹਿੰਦਾ ਜੀ।
ਉਹ ਉਹ ਸਹਿੰਦੀ ਸਹਿੰਦੀ ਕਰਦਾ ਪੰਥ ਜਿਹੜਾ ਪੰਥ ਜ਼ਰੂਰੀ ਗਰ ਵੇਖੋ, ਪੰਥ ਨੂੰ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਗਰਮ ਖਿਆਲੀਆਂ ਵਾਲਾ ਪੰਥ ਹੈ, ਇਹ ਵੀ ਨਹੀਂ ਹੈ ਪੰਥ ਜਿਹੜਾ ਕਿ ਥੱਲੇ ਵਾਲਾ ਬਾਦਲਾਂ ਵਾਲਾ ਪੰਥ ਹੈ। ਪੰਥ ਆਪਣੇ ਆਪ 'ਚ ਇੱਕ ਵੱਖਰੀ ਗੱਲ ਹੈ ਸਾਰੀ, ਪੰਥ ਨੂੰ ਡਿਫਾਈਨ ਕਰਨਾ ਤੇ ਪੰਥ ਦੇ ਪੰਥ ਦੀ ਪੰਥ ਦਾ ਲੋੜ ਪੈਣ ਤੇ ਸ਼ਬਦ ਵਰਤ ਲੈਂਦੇ ਹੋ। ਜਿਵੇਂ ਹੁਣ ਤੁਸੀਂ ਖਡੂਰ ਸਾਹਿਬ ਦੀ ਸੀਟ ਨੂੰ ਐਵੇਂ ਹੀ ਪੰਥਕ ਸੀਟ ਕਹੀ ਜਾਂਦੇ ਹੋ। ਸਵਾਲ ਆ ਵੀ ਉਹਦੇ 'ਚ ਪਿੰਡ ਜ਼ਿਆਦੇ ਆ, ਉਹਦੇ 'ਚ ਸਿੱਖ ਪਾਪੂਲੇਸ਼ਨ ਵੱਡਾ ਕੋਈ ਸ਼ਹਿਰ ਨਹੀਂ, ਬਾਹਠ ਪਰਸੈਂਟ ਦੇ ਨੇੜੇ ਤੇੜੇ ਸਿੱਖ ਉੱਥੇ ਵਿੱਚ ਉਸ ਪਾਪੂਲੇਸ਼ਨ ਆ ਜਾਂਦੀ ਹੈ, ਤਾਂ ਉਹਨੂੰ ਪੰਥਕ ਸੀਟ ਜਿੱਥੇ ਸਿੱਖ ਜ਼ਿਆਦੇ ਹੋਣ ਤਾਂ ਪੰਥਕ ਥੋੜ੍ਹਾ ਕਹਿ ਦਿੰਦੇ। ਪੰਥਕ ਨਹੀਂ ਹੋ ਸਕਦਾ ਕੋਈ। ਸਿੱਖਾਂ ਦੇ ਵਿੱਚ ਤਾਂ ਕਮਿਊਨਿਸਟ ਵੀ ਹੈ, ਸਿੱਖਾਂ ਦੇ ਵਿੱਚ ਬੀਜੇਪੀ 'ਚ ਵੀ ਗਏ ਵੇ ਆ, ਸਿੱਖ ਅਕਾਲੀ ਦਲ ਨਾਲ ਵੀ ਹੈ, ਸਿੱਖ ਗਰਮ ਖਿਆਲੀ ਹੈ ਵੀ ਹੈ, ਸਿੱਖ ਕਾਂਗਰਸ ਨਾਲ ਵੀ ਬਹੁਤ। ਇਸ ਕਰਕੇ ਸਿੱਖ ਤੁਸੀਂ ਸਿੱਖਾਂ ਨੂੰ ਮੋਨੋ ਮੋਨੋਲਿਥਿਕ ਇੱਕ ਹੋਲ ਕਿਵੇਂ ਸਮਝ ਲਓਗੇ ਵੀ ਇਹ ਜੁੜਿਆ ਵਾ ਇੱਕ ਇੱਕ ਹੈਗਾ, ਇਹ ਤਾਂ ਸਾਰੇ ਇੱਕੋ ਕਿਸਮ ਦੇ ਆ, ਨਾ ਹਿੰਦੂ ਹੈ ਨਾ ਇੱਥੇ ਸਾਰੇ ਦੂਜੇ ਵੀ ਕੋਈ ਇਹ ਹੈ ਨਹੀਂ। ਇਸ ਕਰਕੇ ਪੰਥਕ ਸੀਟ ਜਾਣਬੁੱਝ ਕੇ ਜਿਹੜਾ ਮੀਡੀਆ ਨੇ ਸ਼ਬਦ ਵਰਤਿਆ, ਇਹ ਗਲਤ ਵਰਤ ਰਹੇ ਆ।
ਰਾਜਨੀਤਿਕ ਲੋਕਾਂ ਜਾਂ ਮੀਡੀਆ ਦੇ ਵੱਲੋਂ ਵਰਤਿਆ ਰਿਹਾ ਪੰਥਕ ਸ਼ਬਦ ਜਿਹੜਾ ਰਾਜਨੀਤੀ ਦੇ ਵਿੱਚ, ਉਹਦੀ ਕੋਈ ਉਹ ਉਹ ਸ਼ਬਦ ਦੀ ਡੈਫੀਨੇਸ਼ਨ ਸਹੀ ਨਹੀਂ ਮੰਨਦੇ ਤੁਸੀਂ?
ਉਹ ਸ਼ਬਦ ਵਰਤਿਆ ਜਾਣ ਕੇ ਜਿਹੜਾ ਇੱਥੇ ਪੰਜਾਬ 'ਚ ਵਰਤਿਆ ਜਾਂਦਾ ਕਿ ਨਾ ਵੀ ਮਾੜੀ ਜਿਹੀ ਗੱਲ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ, ਉਹ ਉਸ ਪ੍ਰਸੰਗ ਵਿੱਚ ਵਰਤਿਆ ਗਿਆ ਤਿੱਖੀ ਦੱਖਣ ਲਈ। ਇਹ ਉਹਦੇ ਨਾਲ ਬੀਜੇਪੀ ਨੂੰ ਫਾਇਦਾ ਹੁੰਦਾ, ਹਿੰਦੂ ਤਾਂ ਵੋਟਾਂ ਜ਼ਿਆਦਾ ਮਿਲਦੀਆਂ। ਜੇ ਇੱਥੇ ਕੋਈ ਗਰਮ ਗੱਲਬਾਤ ਹੁੰਦੀ ਹੈ, ਉਹਦੇ 'ਚੋਂ ਹਿੰਦੂ ਪਾਪੂਲੇਸ਼ਨ ਡਰਦੀ ਹੈ, ਉਹ ਫਿਰ ਜਾਂ ਕਾਂਗਰਸ ਵੱਲ ਚਲੀ ਜਾਂਦੀ ਹੈ ਜਾਂ ਬੀਜੇਪੀ ਵੱਲ ਚਲੀ ਜਾਂਦੀ ਹੈ। ਉਹ ਉਸ ਪੋਲੀਟਿਕਸ ਵਿੱਚੋਂ ਜਿਹੜਾ ਮੀਡੀਆ ਉਸ ਪੋਲੀਟਿਕਸ ਨੂੰ ਫਾਲੋ ਕਰਦਾ ਜਾਂ ਪੋਲੀਟਿਕਸ ਨੂੰ ਸਬਸਕ੍ਰਾਈਬ ਕਰਦਾ, ਉਹਦੇ ਨਾਲ ਚੱਲਦਾ, ਉਹਦਾ ਸ਼ਬਦ ਹੈ, ਗਲਤ ਸ਼ਬਦ ਹੈ। ਬਾਹਠ ਪਰਸੈਂਟ ਪਾਪੂਲੇਸ਼ਨ ਵਾਲੀ ਬਠਿੰਡਾ ਸੀਟ ਵੀ ਤੁਸੀਂ ਦੇਖ ਲਓ, ਇੱਥੋਂ ਇੱਥੋਂ ਤੱਕ ਉਹਦੀ ਉਹ ਸੀਟ ਦੇ ਵਿੱਚ ਹੈਗੀ ਆ ਪਾਪੂਲੇਸ਼ਨ ਹੈ ਜਿਹੜੀ ਜ਼ਿਆਦਾ ਪਿੰਡਾਂ ਦੀ ਹੈ।
ਸਿਆਸੀ ਭਵਿੱਖ ਨੂੰ ਕਿਵੇਂ ਦੇਖਦੇ ਹੋ? ਸਿਮਰਨਜੀਤ ਸਿੰਘ ਮਾਨ ਲਗਾਤਾਰ ਚੋਣ ਲੜ ਰਹੇ ਨੇ, ਉਹ ਕਹਿੰਦੇ ਕਿ ਅਸੀਂ ਇਸੇ ਤਰੀਕੇ ਦੇ ਨਾਲ ਇਲੈਕਸ਼ਨ ਰਾਜਨੀਤੀ ਹੈ ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਅਸੀਂ ਉਹਦੇ ਰਾਹੀਂ ਜਿਹੜਾ ਆਪਣੀ ਡਿਮਾਂਡ ਪੁਸ਼ ਕਰ ਰਹੇ ਹਾਂ। ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਸੇ ਲਾਈਨ ਤੇ ਆ ਕੇ ਅੰਮ੍ਰਿਤਪਾਲ ਖੜ੍ਹੇ ਜਾਂ ਅੰਮ੍ਰਿਤਪਾਲ ਗੱਲ ਕਰੇ ਕਿ ਮੈਂ ਜਿਹੜਾ ਹੁਣ ਅਸੀਂ ਜੇ ਸਾਡੇ ਕੋਲ ਇਹੀ ਰਸਤਾ ਇਲੈਕਟੋਰਲ ਪੋਲਿਟਿਕਸ ਦਾ ਬਚਿਆ ਤਾਂ ਅਸੀਂ ਇਹਦੇ ਨਾਲ ਹੀ ਆਪਣੀ ਗੱਲ ਕਰਾਂਗੇ।
ਵੇਖੋ, ਮਾਨ ਦੀ ਤਾਂ ਕੋਈ ਪੋਲੀਟਿਕਸ ਨਹੀਂ, ਮੌਕਾ ਪ੍ਰਸਤੀ ਮਾਨ ਨੇ ਸਾਰੀ ਉਮਰ ਕੀਤੀ ਆ, ਕੋਈ ਪੋਲੀਟਿਕਸ ਨਹੀਂ ਉਹਦੀ, ਨਾ ਪੋਲੀਟਿਕਸ ਐਡਵਾਂਸ ਕੀਤੀ ਆ। ਜਾਤੀ ਲੈਵਲ ਦੇ ਉਹਨੇ ਬੰਦੇ ਖੜ੍ਹੇ ਕਰਦੇ ਆ, ਇੱਕ ਤਾਂ ਉਹਦੇ ਨਾਲ ਕੋਈ ਜਿਹੜਾ ਪ੍ਰਧਾਨ ਇੱਕ ਵਾਰੀ ਹੁੰਦਾ ਮੁੜ ਕੇ ਰਹਿੰਦਾ ਨਹੀਂ, ਡਿਸਟ੍ਰਿਕਟ ਲੈਵਲ ਦਾ ਵੀ ਹਰ ਵਾਰੀ ਨਵਾਂ ਹੁੰਦਾ ਬੰਦਾ ਕੋਈ ਨਾ ਕੋਈ। ਉਹਦੀ ਤਾਂ ਕੋਈ ਆਪਣੀ ਜਥੇਬੰਦੀ ਵੀ ਨਹੀਂ ਉਹਨੇ ਸੋਲਿਡ ਬਣਾਈ ਉਹਦੀ। ਇਸ ਕਰਕੇ ਤੁਸੀਂ ਉਹ ਕਹਿ ਨਹੀਂ ਸਕਦਾ ਇਕੱਲਾ ਬੰਦਾ, ਪਾਰਟੀ ਮੀਨਸ ਉਹ ਇਕੱਲਾ ਬੰਦਾ। ਇਸ ਕਰਕੇ ਉਹਦੀ ਤਾਂ ਕੋਈ ਪੋਲੀਟਿਕਸ ਨਹੀਂ, ਨਾ ਪੋਲੀਟਿਕਸ ਉਹ ਸਿੱਖਾਂ ਦੀ ਹੈ ਅਤੇ ਨਾ ਪੰਜਾਬ ਦੀ ਪੋਲੀਟਿਕਸ ਹੈ। ਇੱਕ ਵਿਅਕਤੀ ਹੈ, ਜਿੰਨਾ ਚਿਰ ਉਹ ਵਿਅਕਤੀ ਜਿਉਂਦਾ ਉਹ ਇਸੇ ਕਿਸਮ ਦੀ ਪੋਲੀਟਿਕਸ ਕਰਦਾ ਰਹੂਗਾ।
ਸਿੱਧੂ ਸਾਹਿਬ, ਇਸ ਮੁਲਾਕਾਤ ਦੇ ਵਿੱਚ ਵਕਤ ਦੇਣ ਲਈ ਤੁਹਾਡਾ ਧੰਨਵਾਦ।
ਸ਼ੁਕਰੀਆ ਜੀ, thank you.
ਤਾਂ ਤੁਸੀਂ ਜਸਪਾਲ ਸਿੰਘ ਸਿੱਧੂ ਹਰਾਂ ਦੀ ਖਾਸ ਗੱਲਬਾਤ ਸੁਣ ਰਹੇ ਸੀ ਸੁਣ ਰਹੇ ਸੀ ਖਾਸ ਤੌਰ ਤੇ ਜਿਹੜਾ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਚੋਣ ਲੜੀ ਜਾ ਰਹੀ ਹੈ, ਉਸ ਦੇ ਮਾਇਨੇ ਕੀ ਨੇ। ਇਸ ਦੇ ਨਾਲ ਹੀ ਸਿਮਰਨਜੀਤ ਸਿੰਘ ਹਰਾਂ ਦੀ ਰਾਜਨੀਤੀ ਦੇ ਬਾਰੇ ਵੀ ਗੱਲਬਾਤ ਹੋਈ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ ਧੰਨਵਾਦ।